ਅਹ ਭਾਈ, ਗਲੋਬਲ ਮਾਰਕੀਟ ਦੇ ਵਿੱਚ ਵੀਜ਼ਾ ਵੇਵ ਦਾ ਬੜਾ ਨਾਂ ਛਾਇਆ ਹੋਇਆ ਅੱਜ ਕੱਲ੍ਹ, ਕਾਰਨ ਕੀ ਹੈ?
ਮਿਹਨਤ ਆ ਜੀ ਕਾਰਨ। ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਅਸੀਂ ਮਿਹਨਤ ਕਰ ਰਹੇ ਹਾਂ ਔਰ ਉਹਦੇ ਕਰਕੇ ਹੀ ਸਾਡੇ ਜਿਹੜੇ ਇਹ ਦੇਖੋ ਰਿਜ਼ਲਟ ਹੈਗੇ ਪੀਟੀਈ ਕੋਰ ਦੇ, ਇਹ C L B level ਵਾਲੇ ਰਿਜ਼ਲਟ ਹੈਗੇ ਆ।
ਹੂੰ ਹੂੰ
ਔਰ ਇਹ ਰਿਜ਼ਲਟ ਜਿਹੜੇ ਹੈਗੇ ਸਿਰਫ ਫਰਵਰੀ ਤੋਂ ਲੈ ਕੇ ਬਾਰਾਂ ਫਰਵਰੀ ਤੋਂ ਤੇਰਾਂ ਮਾਰਚ ਤੱਕ ਦੇ ਰਿਜ਼ਲਟ ਹੈਗੇ, ਜਿਹੜੇ ਉਣਤਾਲੀ ਰਿਜ਼ਲਟ ਹੈਗੇ ਆ।
ਇਹ ਵੀ ਦੇਖਣ ਚ ਆਇਆ ਵੀ ਜਿਹੜੇ ਇੰਸਟੀਚਿਊਟ ਖੁੱਲੇ ਆ ਜਾਂ ਇਮੀਗ੍ਰੇਸ਼ਨ ਸੈਂਟਰ ਖੁੱਲੇ ਆ, ਹਰ ਕੋਈ ਆਪਣੇ ਨਾਮ ਨਾਲ ਨੰਬਰ ਇੱਕ ਲਿਖੀ ਬੈਠਾ ਹੈ। ਲਿਖਿਆ
ਵੈਸੇ ਤਾਂ ਜਿਹੜਾ ਸਿਆਣਾ ਬਿਜ਼ਨਸਮੈਨ ਆ ਨਾ, ਉਹ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਦੇ ਵਿੱਚ ਨਹੀਂ ਜਾਂਦਾ ਕਿ ਉਹ ਆਪਣਾ ਬਿਜ਼ਨਸ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਰਨ ਕਰਦਾ ਕਿ ਤੁਸੀਂ ਸਟ੍ਰੇਟ ਚੱਲੀ ਜਾਓ।
ਹੂੰ
ਲੋਕਾਂ ਨੇ ਜੋ ਕੰਮ ਕਰਨਾ, ਜੋ ਕਹਿਣਾ, ਜੋ ਨਹੀਂ ਕਹਿਣਾ, ਉਹ ਉਹਨਾਂ ਦੀ ਆਪਣੀ ਥਿੰਕਿੰਗ ਆ, ਕਿਉਂਕਿ ਅਸੀਂ ਜਦੋਂ ਇੱਕ ਲੈਵਲ ਕ੍ਰਾਸ ਕਰ ਜਾਂਦੇ ਨਾ, ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਦੂਸਰੀ ਜਿਹੜੀ ਨੰਬਰ ਇੱਕ ਦੀ ਚੀਜ਼ ਹੁੰਦੀ ਹੈ, ਇਹ ਪੀਅਰਸਨ ਦਾ ਇੱਕ ਲੋਗੋ, ਮਤਲਬ ਸਾਡੇ ਹੱਥ ਦੇ ਵਿੱਚ ਜਿਹੜਾ ਇਹ ਲੋਗੋ ਫੜਿਆ ਹੋਇਆ, ਇਹ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਨੰਬਰ ਇੱਕ ਦਾ ਅਵਾਰਡ ਦਿੱਤਾ।
ਹੂੰ ਨੰਬਰ ਇੱਕ ਤਾਂ ਬਹੁਤ ਲਿਖੀ ਫਿਰਦੇ ਸੀਗੇ, ਪਰ ਇਹਨਾਂ ਦਿਨਾਂ ਦੇ ਵਿੱਚ ਹੁਣ ਦੇਖਿਆ ਹੀ ਆ ਕਿੰਨੇ ਇੰਸਟੀਚਿਊਟ ਬੰਦ ਹੋ ਗਏ ਆ, ਪਤਾ ਨਹੀਂ ਕਿੱਧਰ ਗਏ ਫਿਰ ਉਹ ਨੰਬਰ ਇੱਕ ਲਿਖਣ ਵਾਲੇ ਜਿਹੜੇ ਹੁਣ।
ਬਿਲਕੁਲ, ਹਾਂਜੀ ਹਾਂਜੀ। ਦੇਖੋ ਜੀ, ਤੁਸੀਂ ਸਾਡੇ ਇੰਸਟੀਚਿਊਟ 'ਚ ਆਏ ਹੋ, ਠੀਕ ਹੈ, ਔਰ ਸਾਡੇ ਕੋਲ ਇਹ ਜਿਹੜੇ ਵਨ ਮੰਥ ਦੇ ਰਿਜ਼ਲਟ ਆ, ਇਹ ਅਸੀਂ ਦੱਸ ਰਹੇ ਹਾਂ, ਔਰ ਉਸ ਤੋਂ ਬਾਅਦ ਜਿਹੜੀਆਂ ਇਹ ਸਾਡੇ ਕੋਲ ਪ੍ਰੂਫ ਹੈਗੇ ਆ, ਇਹ ਪ੍ਰੂਫ ਵੀ ਸਾਨੂੰ ਜਸਟੀਫਾਈ ਕਰ ਰਹੇ ਆ।
ਹੂੰ ਹੂੰ
ਔਰ ਦੂਸਰਾ ਤੁਸੀਂ ਦੇਖਿਆ ਹੋਣਾ ਕਿ ਇਸ ਟਾਈਮ ਜਿੱਥੇ ਲੋਕ ਇਹ ਕਹਿ ਰਹੇ ਆ ਕਿ ਮਾਰਕੀਟ ਦੇ ਵਿੱਚ ਬੱਚੇ ਨਹੀਂ ਹੈਗੇ, ਔਰ ਤੁਸੀਂ ਵਿਦ ਪ੍ਰੂਫ ਸਾਡੇ ਕੋਲ ਦੇਖ ਸਕਦੇ ਆ ਡੇਢ ਸੌ ਤੋਂ ਪਲੱਸ ਆਨਲਾਈਨ ਸਟੂਡੈਂਟ ਔਰ ਅੱਸੀ ਪਲੱਸ ਜਿਹੜੇ ਇੱਥੇ ਸਟੂਡੈਂਟ ਸਾਡੇ ਇੰਸਟੀਚਿਊਟ ਦੇ ਵਿੱਚ ਹੈਗੇ ਆ।
ਹੂੰ
ਸਭ ਤੋਂ ਵੱਡਾ ਮਾਇਨੇ ਰੱਖਦਾ ਕਿ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈਗਾ, ਉਹਦੇ ਤੇ ਜਾ ਕੇ ਨਾ ਤੁਸੀਂ ਇਹ ਦੇਖੋ ਕਿ ਤੁਹਾਡੀਆਂ ਪੁਰਾਣੀਆਂ ਵੀਡੀਓ ਪੋਸਟ ਹੋ ਰਹੀਆਂ।
ਹੂੰ ਹੂੰ
ਬਹੁਤ ਸਾਰੇ ਲੋਕ ਨਾ ਐਡਵਰਟਾਈਜ਼ਮੈਂਟ ਦਾ ਤਰੀਕਾ ਲੱਭ ਲੈਂਦੇ ਆ, ਐਡਵਰਟਾਈਜ਼ਮੈਂਟ ਕਰਾਉਣਾ ਉਹਨਾਂ ਦਾ ਆਪਣਾ ਰਾਈਟ ਹੈਗਾ, ਬਟ ਤੁਸੀਂ ਡੇਟਸ ਚੈੱਕ ਕਰੋ ਕਿ ਜਿਹੜੇ ਰਿਜ਼ਲਟ ਆ ਰਹੇ ਉਹ ਕਿਸ ਡੇਟ ਦੇ ਆ ਰਹੇ ਆ, ਔਰ ਜਿਹੜੇ ਬੱਚੇ ਵੀਡੀਓ ਬਣਾ ਰਹੇ ਆ ਉਹ ਕਿਸ ਡੇਟ ਨੂੰ ਬਣਾ ਰਹੇ ਆ, ਕਿਤੇ ਪੁਰਾਣੀਆਂ ਵੀਡੀਓ ਬੂਸਟ ਤਾਂ ਨਹੀਂ ਕੀਤੀਆਂ।
ਹੂੰ ਹੂੰ। ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਵਿਦੇਸ਼ ਦੇ ਵਿੱਚ ਜਦੋਂ ਵੀ ਕੋਈ ਰੂਲ ਨਵੇਂ ਆਉਂਦੇ ਆ ਜਾਂ ਚੇਂਜ ਹੁੰਦੇ ਆ, ਉਸੇ ਨੂੰ ਲੈ ਕੇ ਆਪਣੇ ਨਾਲ ਹਮੇਸ਼ਾ visa expert Simarjeet Singh Bhullar, visa wave ਤੋਂ ਜੋ ਮੈਨੇਜਿੰਗ ਡਾਇਰੈਕਟਰ ਆਪਣੇ ਨਾਲ ਹੁੰਦੇ ਆ, ਅੱਜ ਵੀ ਨਾਲ ਹੋਣਗੇ। ਪਹਿਲਾਂ ਸਵਾਗਤ ਕਰ ਲੈਂਦੇ ਆ, ਫਿਰ ਤਮਾਮ ਸਵਾਲ ਲਵਾਂਗੇ, ਉਹਨਾਂ ਤੇ ਗੱਲਬਾਤ ਕਰਾਂਗੇ। ਵੀਰ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਮੀਗ੍ਰੇਸ਼ਨ ਨਾਲ ਰਿਲੇਟਡ ਜੁੜੀਆਂ ਹੋਈਆਂ ਖਬਰਾਂ ਲੋਕਾਂ ਤੱਕ ਪਹੁੰਚਾਉਣੇ ਹੋ ਔਰ ਜਿਹੜੀ ਅਵੇਅਰਨੈਸ ਨੂੰ ਲੈ ਕੇ ਤੁਸੀਂ ਕੰਮ ਕਰ ਰਹੇ ਹੋ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਿਸੇ ਵੀ ਐਕਸਪਰਟ ਦੇ ਨਾਲ ਗੱਲਬਾਤ ਕਰਦੇ ਹੋ ਔਰ ਅਲੱਗ-ਅਲੱਗ ਲੋਕਾਂ ਤੋਂ ਰਿਵਿਊ ਲੈਂਦੇ ਹੋ ਕਿ ਇਮੀਗ੍ਰੇਸ਼ਨ ਨਾਲ ਜੁੜੀਆਂ ਹੋਈਆਂ ਜਿਹੜੀਆਂ ਖਬਰਾਂ ਹੈਗੀਆਂ ਉਹ ਲੋਕਾਂ ਤੱਕ ਪਹੁੰਚਦੀਆਂ ਔਰ ਲੋਕ ਅਵੇਅਰ ਵੀ ਹੁੰਦੇ ਉਹਨਾਂ ਨਾਲ।
ਹੂੰ ਹੂੰ ਭਾਈ, ਗਲੋਬਲ ਮਾਰਕੀਟ ਦੇ ਵਿੱਚ ਵੀਜ਼ਾ ਵੇਵ ਦਾ ਬੜਾ ਨਾਂ ਛਾਇਆ ਹੋਇਆ ਅੱਜ ਕੱਲ੍ਹ, ਕਾਰਨ ਕੀ ਹੈ?
ਮਿਹਨਤ ਆ ਜੀ ਕਾਰਨ। ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਅਸੀਂ ਮਿਹਨਤ ਕਰ ਰਹੇ ਹਾਂ ਔਰ ਅਸੀਂ ਗਲੋਬਲ ਮਾਰਕੀਟ ਦੇ ਵਿੱਚ ਐਂਟਰ ਜਿਹੜਾ ਕੀਤਾ ਸੀਗਾ, ਉਹ ਤਾਂ ਨਾਲ ਨਾਲ ਹੀ ਅਸੀਂ ਗਲੋਬਲ ਮਾਰਕੀਟ ਦੇ ਵਿੱਚ ਦੋ ਹਜ਼ਾਰ ਵੀਹ ਤੋਂ ਬਹੁਤ ਸਾਰੇ ਬੱਚਿਆਂ ਦੀ ਹੈਲਪ ਕਰ ਰਹੇ ਸੀਗੇ।
ਹੂੰ ਹੂੰ
ਬਟ ਜਿੱਦਾਂ ਜਿੱਦਾਂ ਕੈਨੇਡਾ ਦੇ ਜਿਹੜੇ ਰੂਲ ਆ ਉਹ ਸਟ੍ਰਿਕਟ ਹੋਏ, ਪੋਸਟ ਸਟੱਡੀ ਵਰਕ ਪਰਮਿਟ ਦੇ ਲਈ ਕੈਨੇਡਾ ਨੇ C L B level ਕਰਤਾ ਸ਼ੁਰੂ। ਚਾਹੇ ਬੱਚਿਆਂ ਨੇ ਆਈਲੈਟਸ ਕਰਨਾ, ਚਾਹੇ ਪੀਟੀਈ ਕਰਨੀ ਆ, ਉਹਦੇ ਨਾਲ ਰਿਲੇਟਡ ਜਿਹੜਾ ਵੀਜ਼ਾ ਵੇਵ ਸਟੱਡੀ ਸਰਵਿਸਿਜ਼ ਦਾ ਸਟਾਫ ਹੈਗਾ ਨਾ, ਉਹ ਬਿਨਾਂ ਕਿਸੇ ਟਾਈਮ ਜ਼ੋਨ ਦੇ, ਮਤਲਬ ਕਿਸੇ ਵੀ ਟਾਈਮ ਜ਼ੋਨ ਦੇ ਹਿਸਾਬ ਨਾਲ, ਜਿਵੇਂ ਕੈਨੇਡਾ 'ਚ ਬੱਚੇ ਆਸਟ੍ਰੇਲੀਆ 'ਚ ਪੜ੍ਹ ਰਹੇ ਆ, ਉਹ ਚੌਵੀ ਘੰਟੇ ਮਿਹਨਤ ਕਰਦਾ ਔਰ ਉਹਦੇ ਕਰਕੇ ਹੀ ਸਾਡੇ ਜਿਹੜੇ ਇਹ ਦੇਖੋ ਰਿਜ਼ਲਟ ਹੈਗੇ ਪੀਟੀਈ ਕੋਰ ਦੇ, ਇਹ C L B level ਵਾਲੇ ਰਿਜ਼ਲਟ ਹੈਗੇ ਆ।
ਹੂੰ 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 ਹੂੰ
ਔਰ ਇਹ ਰਿਜ਼ਲਟ ਜਿਹੜੇ ਹੈਗੇ ਸਿਰਫ ਫਰਵਰੀ ਤੋਂ ਲੈ ਕੇ ਬਾਰਾਂ ਫਰਵਰੀ ਤੋਂ ਤੇਰਾਂ ਮਾਰਚ ਤੱਕ ਦੇ ਰਿਜ਼ਲਟ ਹੈਗੇ, ਜਿਹੜੇ ਉਣਤਾਲੀ ਰਿਜ਼ਲਟ ਹੈਗੇ ਆ।
ਹੂੰ
ਔਰ ਇਹਦੇ ਵਿੱਚੋਂ ਕੁਝ ਬੱਚੇ ਸਾਡੇ ਇੰਸਟੀਚਿਊਟ ਦੇ, ਉਹ ਬਹੁਤ ਸਾਰੇ ਬੱਚੇ ਇਹ ਹੈਗੇ ਜਿਹੜੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਪੜ੍ਹ ਰਹੇ ਆ। ਚਾਹੇ ਤਾਂ ਆਸਟ੍ਰੇਲੀਆ ਹੋ ਗਿਆ, ਪੀਆਰ ਦੇ ਪੁਆਇੰਟ ਪੂਰੇ ਕਰਨਾ ਚਾਹੁੰਦੇ ਆ, ਉਹ ਤਾਂ ਵੀ ਵੀਜ਼ਾ ਵੇਵਸ ਦੀ ਹੈਲਪ ਲੈਂਦੇ ਆ ਤੇ ਅਸੀਂ ਉਹਨਾਂ ਦੀਆਂ ਜਿਹੜੀਆਂ ਆਸ਼ਾ ਹੈਗੀਆਂ ਉਹਨਾਂ ਦੇ ਪੂਰੇ ਉਤਰਦੇ ਆ।
ਹੂੰ ਹੂੰ
ਚਾਹੇ ਉਹ ਬੱਚੇ ਕੈਨੇਡਾ ਦੇ ਵਿੱਚ ਹੈਗੇ ਆ। ਔਰ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਬੱਚਿਆਂ ਨੂੰ ਇਹ ਆ ਰਹੀ ਸੀ ਕਿ ਦਿਨ ਰਾਤ ਦਾ ਫਰਕ ਹੈਗਾ, ਜਦੋਂ ਆਪਣੇ ਇੱਥੇ ਦਿਨ ਹੈਗਾ ਉੱਥੇ ਰਾਤ ਹੈਗੀ ਆ।
ਹੂੰ
ਇਸ ਚੀਜ਼ ਨੂੰ ਲੈ ਕੇ ਬੱਚੇ ਬੜੇ ਪਰੇਸ਼ਾਨ ਸੀ ਔਰ ਵਧੀਆ ਟਿਊਟਰ ਉਹਨਾਂ ਨੂੰ ਨਹੀਂ ਮਿਲ ਰਹੇ ਸੀ। ਔਰ ਜਦੋਂ ਉਹਨਾਂ ਨੇ ਵੀਜ਼ਾ ਵੇਵਸ ਨੂੰ ਚੁਣਿਆ ਔਰ ਵੀਜ਼ਾ ਵੇਵਸ ਨੇ ਉਹਨਾਂ ਨੂੰ ਪੰਦਰਾਂ ਦਿਨ 'ਚ, ਕਿਸੇ ਬੱਚੇ ਨੂੰ ਇੱਕ ਵੀਕ ਦੇ ਵਿੱਚ ਔਰ ਕਿਸੇ ਬੱਚੇ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੇ ਜਿਹੜੇ ਡਿਜ਼ਾਇਰ ਸਕੋਰ ਸੀਗੇ ਉਹ ਲੈ ਕੇ ਦੇਤੇ। ਔਰ ਹੁਣ ਉਹ ਬੱਚੇ ਜਿਹੜੇ ਹੈਗੇ ਸਾਡੀ ਇੰਨੀ ਕੁ ਸਪੋਰਟ ਕਰਦੇ ਆ ਤੇ ਸਾਡੇ ਕੋਲ ਇਸ ਟਾਈਮ ਜੇ ਅਸੀਂ ਦੇਖੀਏ ਆਨਲਾਈਨ ਸਟੂਡੈਂਟ ਆਨਲਾਈਨ ਸਟੂਡੈਂਟ ਜਿਹੜਾ ਹੈਗਾ ਡੇਢ ਸੌ ਤੋਂ ਪਲੱਸ ਸਟੂਡੈਂਟ ਹੋ ਗਿਆ ਸਾਡੇ ਕੋਲੇ ਔਰ ਉਹ ਬੱਚੇ ਬਹੁਤ ਖੁਸ਼ ਹੈਗੇ ਪੜ੍ਹ ਕੇ ਔਰ ਵੀਜ਼ਾ ਵੇਵਸ ਗਲੋਬਲ ਮਾਰਕੀਟ ਦੇ ਵਿੱਚ ਗਰੋ ਕਰ ਰਿਹਾ ਔਰ ਵੀਜ਼ਾ ਵੇਵਸ ਆਪਣੇ ਨਾਲ ਨਾਲ ਆਪਣੇ ਸ਼ਹਿਰ ਦਾ, faridkot ਦਾ ਔਰ ਪੰਜਾਬ ਲੈਵਲ ਤੇ ਉਹ ਨਾਮ ਰੋਸ਼ਨ ਕਰ ਰਿਹਾ ਔਰ ਬੱਚਿਆਂ ਦਾ ਜਿਹੜਾ ਫਿਊਚਰ ਬਣਾਉਣ ਦੇ ਵਿੱਚ ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਹੈ, ਤੁਸੀਂ ਹੈਲਪ ਕਰ ਰਹੇ ਹੋ। ਤੇ ਇਸ ਤਰ੍ਹਾਂ ਦਾ ਇੱਕ ਇਹ ਵੀ ਦੇਖਣ ਚ ਆਇਆ ਵੀ ਜਿਹੜੇ ਇੰਸਟੀਚਿਊਟ ਖੁੱਲੇ ਆ ਜਾਂ ਇਮੀਗ੍ਰੇਸ਼ਨ ਸੈਂਟਰ ਖੁੱਲੇ ਆ, ਹਰ ਕੋਈ ਆਪਣੇ ਨਾਮ ਨਾਲ ਨੰਬਰ ਇੱਕ ਲਿਖੀ ਬੈਠਾ ਹੈ। ਇਹਦੇ ਲਈ ਵੀ ਕੋਈ ਅਵਾਰਡ ਹੁੰਦੇ ਆ ਜਾਂ ਕੋਈ ਇਸ ਤਰ੍ਹਾਂ ਹੀ ਹਰ ਕੋਈ ਆਪਣੇ ਆਪ ਨੰਬਰ ਇੱਕ ਲਿਖ ਲੈਂਦਾ?
ਵੈਸੇ ਤਾਂ ਜਿਹੜਾ ਸਿਆਣਾ ਬਿਜ਼ਨਸਮੈਨ ਆ ਨਾ, ਉਹ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਦੇ ਵਿੱਚ ਨਹੀਂ ਜਾਂਦਾ ਕਿ ਉਹ ਆਪਣਾ ਬਿਜ਼ਨਸ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਰਨ ਕਰਦਾ ਕਿ ਤੁਸੀਂ ਸਟ੍ਰੇਟ ਚੱਲੀ ਜਾਓ, ਲੋਕਾਂ ਨੇ ਜੋ ਕੰਮ ਕਰਨਾ, ਜੋ ਕਹਿਣਾ, ਜੋ ਨਹੀਂ ਕਹਿਣਾ, ਉਹ ਉਹਨਾਂ ਦੀ ਆਪਣੀ ਥਿੰਕਿੰਗ ਆ।
ਹੂੰ
ਕਿਉਂਕਿ ਅਸੀਂ ਜਦੋਂ ਇੱਕ ਲੈਵਲ ਕ੍ਰਾਸ ਕਰ ਜਾਂਦੇ ਨਾ ਤੇ ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਇਹ ਚੀਜ਼ਾਂ ਕੀ ਹੈਗੀਆਂ, ਕੀ ਕੰਟਰੋਵਰਸੀ ਹੈਗੀ ਆ ਜਾਂ ਕੀ ਹੈਗਾ। ਬਟ ਫਿਰ ਵੀ ਅਸੀਂ ਇਹ ਅਪੀਲ ਕਰਦੇ ਹਾਂ ਪੇਰੈਂਟਸ ਨੂੰ ਕਿ ਸਭ ਤੋਂ ਪਹਿਲਾਂ ਤਾਂ ਉਹ ਇਹ ਚੀਜ਼ ਦੇਖਣ ਕਿ ਜਿਹੜਾ ਬੱਚਾ, ਜਿਹੜਾ ਬੰਦਾ ਜਾਂ ਜਿਹੜਾ ਵੀ ਇਨਸਾਨ ਜਾਂ ਟਿਊਟਰ ਜਾਂ ਟੀਚਰ ਤੁਹਾਡੇ ਬੱਚੇ ਨੂੰ ਪੜ੍ਹਾਉਣਾ ਜਿਹੜੇ ਬੰਦੇ ਨੇ, ਉਹਦੇ ਆਪਦੇ ਕਿੰਨੇ ਸਕੋਰ ਆਏ ਹੋਏ ਆ।
ਜਾਂ ਜਿਹੜਾ ਉਹ ਜਿਹੜਾ ਟਿਊਟਰ ਹੈਗਾ ਜਾਂ ਓਨਰ ਹੈਗਾ, ਉਹਨੇ ਕਦੇ ਪੀਟੀਈ ਆਈਲੈਟਸ ਦਾ ਐਗਜ਼ਾਮ ਦਿੱਤਾ ਆਪ? ਨਹੀਂ ਦਿੱਤਾ ਹੁੰਦਾ ਬਹੁਤ ਸਾਰੇ ਲੋਕਾਂ ਨੇ। ਉਹ ਡਿਪੈਂਡ ਹੁੰਦੇ ਆ ਉਹਦੇ ਟੀਚਰਸ ਤੇ, ਔਰ ਟੀਚਰਸ ਜਿਹੜੇ ਹੁੰਦੇ ਕਿਤੇ ਨਾ ਕਿਤੇ ਮਿਹਨਤੀ ਤਾਂ ਹੁੰਦੇ, ਪਰ ਜਦੋਂ ਓਨਰ ਦੇ ਆਪਦੇ ਸਕੋਰ ਨਹੀਂ ਆਏ ਹੁੰਦੇ ਤਾਂ ਉਹ ਰਿਪਲਾਈ ਨਹੀਂ ਦੇ ਪਾਉਂਦਾ ਉਸ ਤਰੀਕੇ ਨਾਲ, ਔਰ ਬੱਚੇ ਨੂੰ ਉਸ ਤਰੀਕੇ ਨਾਲ ਉਹ ਜਸਟੀਫਾਈ ਨਹੀਂ ਕਰ ਪਾਉਂਦਾ ਕਿ ਪੀਟੀਈ ਕੀ ਹੈਗਾ, ਇਹਦੇ ਮੋਡਿਊਲ ਕੀ ਹੈਗੇ ਆ ਅਲੱਗ-ਅਲੱਗ। ਜਿਵੇਂ ਵੀਜ਼ਾ ਵੇਵ ਸਟੱਡੀ ਸਰਵਿਸਿਜ਼ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਕਿ ਸਾਡੇ ਜਿਹੜੇ ਮਨਦੀਪ ਮੈਮ ਹੈਗੇ ਆ, ਉਹ ਖੁਦ ਜਿਹੜੇ ਅਲੱਗ-ਅਲੱਗ ਟੈਸਟਾਂ ਦੇ ਵਿੱਚੋਂ ਜਿੰਨੇ ਡਿਜ਼ਾਇਰੇਬਲ ਸਕੋਰ, ਜਿੰਨੇ ਸਕੋਰ ਦੀ ਰਿਕੁਆਇਰਮੈਂਟ, ਹਾਈਐਸਟ ਸਕੋਰ ਹੁੰਦੇ, ਉਹ ਲੈ ਚੁੱਕੇ ਆ, ਔਰ ਉਹਨਾਂ ਨੇ ਪਹਿਲਾਂ ਹਰ ਤਰੀਕੇ ਦਾ ਰਿਜ਼ਲਟ ਲਿਆ ਔਰ ਉਸ ਤੋਂ ਬਾਅਦ ਬੱਚਿਆਂ ਨੂੰ ਗਾਈਡ ਕਰਦੇ ਆ। ਦੂਸਰੀ ਜਿਹੜੀ ਨੰਬਰ ਇੱਕ ਦੀ ਚੀਜ਼ ਹੁੰਦੀ ਹੈ, ਇਹ ਪੀਅਰਸਨ ਦਾ ਇੱਕ ਲੋਗੋ, ਮਤਲਬ ਸਾਡੇ ਹੱਥ ਦੇ ਵਿੱਚ ਜਿਹੜਾ ਇਹ ਲੋਗੋ ਫੜਿਆ ਹੋਇਆ, ਇਹ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਨੰਬਰ ਇੱਕ ਦਾ ਅਵਾਰਡ ਦਿੱਤਾ, ਔਰ ਜਿਹਦੇ ਕਰਕੇ ਅਸੀਂ ਕਹਿੰਦੇ ਕਿ ਅਸੀਂ ਨੰਬਰ ਇੱਕ ਹੈਗੇ ਆ। ਔਰ ਬਹੁਤ ਸਾਰੇ ਲੋਕ ਬਿਨਾਂ ਕਿਸੇ ਗੱਲ ਤੋਂ ਵੀ ਕਹਿ ਦਿੰਦੇ ਆ, ਬਟ ਉਹ ਆਪਣੀ ਉਹਨਾਂ ਦੀ ਥਿੰਕਿੰਗ ਹੈਗੀ ਆ, ਉਹਨਾਂ ਦੇ ਵਿਚਾਰ ਹੈਗੇ। ਅਲੱਗ-ਅਲੱਗ ਜਿਹੜੇ ਚੈਨਲਸ ਤੋਂ ਵੀ ਸਾਨੂੰ ਜਿਹੜੇ ਅਵਾਰਡ ਮਿਲੇ ਹੋਏ ਆ ਔਰ ਅਲੱਗ-ਅਲੱਗ ਟਾਈਮ ਤੇ ਮਿਲੇ ਹੋਏ ਆ। ਦੋ ਹਜ਼ਾਰ ਪੱਚੀ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਲੋਕਾਂ ਸਾਹਮਣੇ ਪੇਸ਼ ਕਰਾਂਗੇ, ਜਿਹਦੇ ਕਰਕੇ ਸਾਨੂੰ ਇਹ ਅਵਾਰਡ ਮਿਲਦੇ ਆ ਔਰ ਅਸੀਂ ਨੰਬਰ ਇੱਕ ਲਿਖਣ ਜੋਗੇ ਹੋ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਪੇਰੈਂਟਸ ਨੂੰ ਜਦੋਂ ਵੀ ਆਪਣੇ ਬੱਚੇ ਨੂੰ ਪੀਟੀਈ ਜਾਂ ਆਈਲੈਟਸ ਕਰਾਉਣਾ, ਉਹਨਾਂ ਨੂੰ ਇਹ ਚਾਹੀਦਾ ਕਿ ਉਹ ਆਪ ਬੱਚੇ ਦੇ ਨਾਲ ਜਾਣ, ਔਰ ਜਿਹੜੇ ਉੱਥੇ ਓਨਰ ਹੈਗੇ ਆ ਜਾਂ ਜਿਹੜੇ ਉੱਥੇ ਇੰਸਟੀਚਿਊਟ ਨੂੰ ਚਲਾ ਰਹੇ ਆ, ਜਿਹੜੇ ਬੱਚੇ ਜਾਂ ਟੀਚਰਸ ਨੂੰ ਗਾਈਡ ਕਰਦੇ ਆ ਕਿ ਸਕੋਰ ਕਿਸ ਤਰੀਕੇ ਨਾਲ ਲੈਣੇ, ਉਹਨਾਂ ਨੂੰ ਪੁੱਛੋ, ਕੁਐਸਚਨ ਕਰੋ ਕਿ ਤੁਹਾਡੇ ਆਪਣੇ ਕਿੰਨੇ ਸਕੋਰ ਆਏ ਹੋਏ ਆ। ਜਦੋਂ ਕਿਸੇ ਦੇ ਆਪਣੇ ਸਕੋਰ ਆਏ ਹੋਣਗੇ ਤੇ ਉਹ ਫੇਰ ਹੀ ਤੁਹਾਡੇ ਬੱਚੇ ਦੀ ਹੈਲਪ ਕਰ ਸਕਦਾ। ਅਦਰਵਾਈਜ਼ ਕੱਲੀ ਐਡਵਰਟਾਈਜ਼ਮੈਂਟ ਜਾਂ ਕੱਲੇ ਜਿਹੜੇ ਹੈਗੇ ਆ ਬੋਰਡ ਲਾਉਣ ਨਾਲ ਵੀ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਉਹ ਤੁਹਾਡੇ ਬੱਚੇ ਦੀ ਹੈਲਪ ਕਰਨਗੇ।
ਨੰਬਰ ਇੱਕ ਤਾਂ ਬਹੁਤ ਲਿਖੀ ਫਿਰਦੇ ਸੀਗੇ, ਪਰ ਇਹਨਾਂ ਦਿਨਾਂ ਦੇ ਵਿੱਚ ਹੁਣ ਦੇਖਿਆ ਹੀ ਆ ਕਿੰਨੇ ਇੰਸਟੀਚਿਊਟ ਬੰਦ ਹੋ ਗਏ ਆ।
ਹਾਂਜੀ ਹਾਂਜੀ।
ਪਤਾ ਨਹੀਂ ਕਿੱਧਰ ਗਏ ਫਿਰ ਉਹ ਨੰਬਰ ਇੱਕ ਲਿਖਣ ਵਾਲੇ।
ਦੇਖੋ ਜੀ, ਤੁਸੀਂ ਸਾਡੇ ਇੰਸਟੀਚਿਊਟ ਚ ਆਏ ਹੋ, ਠੀਕ ਹੈ, ਔਰ ਸਾਡੇ ਕੋਲ ਇਹ ਜਿਹੜੇ ਇੱਕ ਮੰਥ ਦੇ ਰਿਜ਼ਲਟ ਆ, ਇਹ ਅਸੀਂ ਦੱਸ ਰਹੇ ਆ, ਔਰ ਉਸ ਤੋਂ ਬਾਅਦ ਜਿਹੜੀਆਂ ਇਹ ਸਾਡੇ ਕੋਲ ਪ੍ਰੂਫ ਹੈਗੇ ਆ, ਇਹ ਪ੍ਰੂਫ ਵੀ ਸਾਨੂੰ ਜਸਟੀਫਾਈ ਕਰ ਰਹੇ ਆ। ਔਰ ਦੂਸਰਾ ਤੁਸੀਂ ਦੇਖਿਆ ਹੋਣਾ ਕਿ ਇਸ ਟਾਈਮ ਜਿੱਥੇ ਲੋਕ ਇਹ ਕਹਿ ਰਹੇ ਆ ਕਿ ਮਾਰਕੀਟ ਦੇ ਵਿੱਚ ਬੱਚੇ ਨਹੀਂ ਹੈਗੇ, ਔਰ ਤੁਸੀਂ ਵਿਦ ਪ੍ਰੂਫ ਸਾਡੇ ਕੋਲ ਦੇਖ ਸਕਦੇ ਆ ਡੇਢ ਸੌ ਤੋਂ ਪਲੱਸ ਆਨਲਾਈਨ ਸਟੂਡੈਂਟ ਔਰ ਅੱਸੀ ਪਲੱਸ ਜਿਹੜੇ ਇੱਥੇ ਸਟੂਡੈਂਟ ਸਾਡੇ ਇੰਸਟੀਚਿਊਟ ਦੇ ਵਿੱਚ ਹੈਗੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਸਭ ਤੋਂ ਵੱਡਾ ਮਾਇਨੇ ਰੱਖਦਾ ਕਿ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈਗਾ, ਉਹਦੇ ਤੇ ਜਾ ਕੇ ਨਾ ਤੁਸੀਂ ਇਹ ਦੇਖੋ ਕਿ ਤੁਹਾਡੀਆਂ ਪੁਰਾਣੀਆਂ ਵੀਡੀਓ ਪੋਸਟ ਹੋ ਰਹੀਆਂ। ਬਹੁਤ ਸਾਰੇ ਲੋਕ ਨਾ ਐਡਵਰਟਾਈਜ਼ਮੈਂਟ ਦਾ ਤਰੀਕਾ ਲੱਭ ਲੈਂਦੇ ਆ। ਐਡਵਰਟਾਈਜ਼ਮੈਂਟ ਕਰਾਉਣਾ ਉਹਨਾਂ ਦਾ ਆਪਣਾ ਰਾਈਟ ਹੈਗਾ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਨਹੀਂ ਕਰਾਉਣਾ, ਬਟ ਤੁਸੀਂ ਡੇਟਸ ਚੈੱਕ ਕਰੋ ਕਿ ਜਿਹੜੇ ਰਿਜ਼ਲਟ ਆ ਰਹੇ ਉਹ ਕਿਸ ਡੇਟ ਦੇ ਆ ਰਹੇ ਆ, ਔਰ ਜਿਹੜੇ ਬੱਚੇ ਵੀਡੀਓ ਬਣਾ ਰਹੇ ਆ ਉਹ ਕਿਸ ਡੇਟ ਨੂੰ ਬਣਾ ਰਹੇ ਆ। ਕਿਤੇ ਪੁਰਾਣੀਆਂ ਵੀਡੀਓ ਬੂਸਟ ਤਾਂ ਨਹੀਂ ਕੀਤੀਆਂ ਜਾ ਰਹੀਆਂ। ਬਟ ਵੀਜ਼ਾ ਵੇਵਸ ਦਾ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈਗਾ। ਸਾਡੇ ਕੋਲੇ ਆ ਕੇ ਤੁਸੀਂ ਬੱਚਿਆਂ ਦੀਆਂ ਰਿਜ਼ਲਟ ਦੀਆਂ ਡੇਟਸ ਚੈੱਕ ਕਰ ਸਕਦੇ ਹੋ, ਆਨਲਾਈਨ ਤੁਸੀਂ ਪ੍ਰੂਫ ਦੇਖ ਸਕਦੇ ਹੋ, ਔਰ ਆਨਲਾਈਨ ਬੱਚੇ ਖੁਦ ਆਪ ਸਾਨੂੰ ਕਹਿ ਕੇ ਵੀਡੀਓ ਬਣਾਉਂਦੇ ਆ ਕਿ ਸਾਡੀ ਵੀਡੀਓ ਬਣਾ ਕੇ ਪੋਸਟ ਕਰੋ।
ਔਰ ਇਹ ਸਾਰੀਆਂ ਚੀਜ਼ਾਂ ਨਾਲ ਵੀਜ਼ਾ ਵੇਵਸ ਗਰੋ ਕਰ ਰਿਹਾ ਇਸ ਟਾਈਮ, ਜਿਸ ਟਾਈਮ ਤੇ ਲੋਕ ਇਹ ਕਹਿ ਰਹੇ ਕਿ ਮਾਰਕੀਟ 'ਚ ਬੱਚਾ ਹੈ ਨਹੀਂ, ਔਰ ਸਾਡੇ ਕੋਲੇ ਦੋ ਸੌ ਪਲੱਸ ਬੱਚਾ ਪੜ੍ਹ ਰਿਹਾ ਔਰ ਐਵਰੀ ਡੇ ਰਿਜ਼ਲਟ ਆ ਰਹੇ ਆ। ਇਹ ਇੱਕ ਮਹੀਨੇ ਦੇ ਵਿੱਚ ਜੇ ਅਸੀਂ ਤੀਹ ਦਿਨ ਲਾਉਣੇ ਆ ਤਾਂ ਮੰਨ ਕੇ ਚੱਲੋ ਕਿ ਉਣੰਜਾ ਰਿਜ਼ਲਟ ਹੈਗੇ ਵਨ ਮੰਥ ਦੇ, ਤਾਂ ਉਹ ਤਾਂ ਹੀ ਹੈਗੇ ਜੇ ਸਾਡੇ ਕੋਲ ਬੱਚੇ ਹੈਗੇ ਆ ਔਰ ਪੜ੍ਹ ਰਹੇ ਆ।
ਹੂੰ ਹੂੰ। ਕੈਨੇਡਾ ਤੋਂ ਬਿਨਾਂ ਜੇ ਗੱਲ ਕਰ ਲਈਏ, ਹੋਰ ਕਿਹੜੀਆਂ ਕੰਟਰੀਆਂ ਜੋ ਘੱਟ ਬਜਟ 'ਚ ਬੱਚਿਆਂ ਨੂੰ ਵਧੀਆ ਉੱਥੇ ਪੜ੍ਹਾਈ ਦਾ ਸੁਵਿਧਾ ਦੇ ਸਕਦੀਆਂ?
ਦੇਖੋ ਜੀ, ਕੈਨੇਡਾ ਤੋਂ ਇਲਾਵਾ ਆਸਟ੍ਰੇਲੀਆ ਜਿਹੜਾ ਹੈਗਾ ਉਹ ਬਹੁਤ ਵਧੀਆ ਕੰਟਰੀ ਆ, ਜਿੱਥੇ ਸਾਨੂੰ ਵੈਦਰ ਵੀ ਸੂਟ ਕਰਦਾ, ਜਿੱਥੇ ਉਹਦਾ ਵੈਦਰ ਇੰਡੀਆ ਨਾਲ ਆਲਮੋਸਟ ਸੇਮ ਹੈਗਾ।
ਹੂੰ ਹੂੰ
ਉਸ ਤੋਂ ਬਾਅਦ ਨਿਊਜ਼ੀਲੈਂਡ ਆ, ਯੂਕੇ ਆ, ਯੂ ਐਸ ਏ ਵੀ ਸਟੂਡੈਂਟ ਵੀਜ਼ਾ ਨੂੰ welcome ਕਹਿ ਰਿਹਾ।
ਹੂੰ
ਉਸ ਤੋਂ ਵੀ ਘੱਟ ਜੇ ਕਿਸੇ ਬੱਚੇ ਦਾ ਬਜਟ ਆ, ਸਾਈਪਰਸ ਇੱਕ ਇਸ ਤਰ੍ਹਾਂ ਦੀ ਕੰਟਰੀ ਹੈਗੀ ਆ, ਸਾਈਪਰਸ ਦੇ ਵਿੱਚ ਜਾ ਕੇ ਤੁਸੀਂ ਜੇ ਪੜ੍ਹਦੇ ਹੋ, ਅਰਨਿੰਗ ਦੇ ਨਾਲ ਨਾਲ ਜਿਹੜੀ ਉਹਨਾਂ ਦੀ ਐਜੂਕੇਸ਼ਨ ਦੀ ਵੈਲਿਊ ਉਹ ਵਰਲਡ ਵਾਈਡ ਬਹੁਤ ਵਧੀਆ ਹੈਗੀ ਆ ਔਰ ਟੌਪ ਰੈਂਕਿੰਗ ਯੂਨੀਵਰਸਿਟੀਜ਼ ਉੱਥੇ ਹੈਗੀਆਂ, ਜਿਸ ਤੋਂ ਬਾਅਦ ਤੁਸੀਂ ਯੂਰਪ, ਤੁਸੀਂ ਕੈਨੇਡਾ, ਤੁਸੀਂ ਯੂ ਐਸ ਏ, ਤੁਸੀਂ ਆਸਟ੍ਰੇਲੀਆ ਔਰ ਕਿਸੇ ਚੰਗੀ ਕੰਟਰੀ ਸ਼ਿਫਟ ਹੋਣਾ ਚਾਹੁੰਦੇ ਹੋ ਤਾਂ ਉਹਦੇ ਲਈ ਬੈਸਟ ਆਪਸ਼ਨ ਆ, ਜਿਹੜਾ ਤੁਸੀਂ ਇੱਕ ਸਾਲ ਦੀ ਫੀਸ ਭਰ ਕੇ ਸਾਢੇ ਪੰਜ ਤੋਂ ਛੇ ਲੱਖ ਰੁਪਈਆ ਖਰਚ ਕੇ ਸਾਈਪਰਸ ਵਰਗੀ ਯੂਰਪੀਅਨ ਕੰਟਰੀ ਦੇ ਵਿੱਚ ਜਾ ਸਕਦੇ ਹੋ, ਜਿਹੜੀ ਯੂਰਪੀਅਨ ਯੂਨੀਅਨ ਦੇ ਵਿੱਚ ਬਹੁਤ ਜਲਦੀ ਆਉਣ ਵਾਲੀ ਆ।
ਹੂੰ
ਔਰ ਉਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਕੰਟਰੀਆਂ ਹੈਗੀਆਂ ਜਿਹੜੀਆਂ ਦਸ ਲੱਖ ਤੋਂ ਥੱਲੇ ਬਜਟ ਦੇ ਨਾਲ, ਇੱਕ ਸਾਲ ਦੀ ਟਿਊਸ਼ਨ ਫੀਸ ਦੇ ਨਾਲ ਬੱਚੇ ਜਾ ਕੇ ਉੱਥੇ ਬਹੁਤ ਵਧੀਆ ਸਰਵਾਈਵ ਕਰ ਸਕਦੇ ਆ।
ਕੈਨੇਡਾ ਨੂੰ ਇਸ ਤਰ੍ਹਾਂ ਕਿਉਂ ਫਿਰ ਇਗਨੋਰ ਕੀਤਾ ਜਾ ਰਿਹਾ? ਵੀ ਕੈਨੇਡਾ ਦੇ ਵਿੱਚ ਬੜਾ ਦਿਖਾਇਆ ਜਾ ਰਿਹਾ, ਵੀਜ਼ੇ ਨਹੀਂ ਦਿੱਤੇ ਜਾ ਰਹੇ, ਕੈਨੇਡਾ ਵੱਲੋਂ ਕੁਝ ਹੋ ਨਹੀਂ ਰਿਹਾ, ਉਹਨਾਂ ਨੇ ਬਹੁਤ ਸਟ੍ਰਿਕਟ ਕਰਤਾ ਹੈ, ਬੱਚਿਆਂ ਦੇ ਇੱਕ ਡਰਾ ਹੀ ਦਿੱਤਾ ਤਕਰੀਬਨ। ਪੰਜਾਬ ਦੇ ਵਿੱਚ ਜੇ ਕਰ ਲੱਗੇ ਬੱਚੇ ਡਰੇ ਹੋਏ ਆ ਇੱਕ।
ਦੇਖੋ ਜੀ, ਕੈਨੇਡਾ ਦੇ ਵਿੱਚ ਨਾ ਬਹੁਤ ਟਾਈਮ ਤੋਂ ਬਹੁਤ ਬੱਚਾ ਜਾ ਰਿਹਾ ਸੀਗਾ, ਜਿਹਦੇ ਕਰਕੇ ਕੁਛ ਨਾ ਕੁਛ ਪ੍ਰੋਬਲਮਸ ਤਾਂ ਜੈਨੂਅਨ ਹੈਗੀਆਂ ਕਿ ਜਿਹੜੀਆਂ ਪ੍ਰੋਬਲਮਸ ਕਰਕੇ ਬੱਚੇ ਨਹੀਂ ਜਾ ਰਹੇ, ਕਿਉਂਕਿ ਉਹਨਾਂ ਦੇ ਰਿਲੇਟਿਵ ਗਏ, ਉਹਨਾਂ ਨੂੰ ਛੇ ਮਹੀਨੇ ਕੰਮ ਨਹੀਂ ਮਿਲਿਆ, ਕਿਸੇ ਨੂੰ ਸੱਤ ਮਹੀਨੇ ਕੰਮ ਨਹੀਂ ਮਿਲਿਆ।
ਹੂੰ ਹੂੰ ਹੂੰ
ਔਰ ਦੂਸਰੀ ਸਭ ਤੋਂ ਵੱਡੀ ਦਿੱਕਤ ਆ ਗਈ ਕਿ ਬਜਟ ਬਹੁਤ ਵੱਧ ਗਿਆ।
ਹੂੰ
ਹੁਣ ਕੈਨੇਡਾ ਦੇ ਵਿੱਚ ਜੇ ਸਟੂਡੈਂਟ ਵੀਜ਼ੇ ਤੇ ਕੋਈ ਬੱਚਾ ਜਾਂਦਾ ਤਾਂ ਆਲਮੋਸਟ ਉਹਦਾ ਖਰਚਾ ਜਿਹੜਾ ਹੈਗਾ ਪੱਚੀ ਤੋਂ ਸਤਾਈ ਲੱਖ ਰੁਪਇਆ ਲੱਗ ਜਾਂਦਾ, ਔਰ ਪੱਚੀ ਤੋਂ ਸਤਾਈ ਲੱਖ ਰੁਪਇਆ ਹਰ ਇੱਕ ਮਿਡਲ ਕਲਾਸ ਫੈਮਿਲੀ ਅਫੋਰਡ ਨਹੀਂ ਕਰਦੀ, ਜਿਹੜਾ ਕਿ ਪਹਿਲਾਂ ਖਰਚਾ ਹੁੰਦਾ ਸੀ ਪੰਦਰਾਂ ਸੋਲਾਂ ਲੱਖ।
ਹੂੰ ਹੂੰ ਹੂੰ
ਪੰਦਰਾਂ ਸੋਲਾਂ ਲੱਖ ਦੇ ਵਿੱਚੋਂ ਬੱਚੇ ਦਾ ਜੀ ਆਈ ਸੀ ਹੁੰਦਾ ਸੀ, ਉਹ ਵਾਪਸ ਆ ਜਾਂਦਾ ਸੀ। ਹੁਣ ਵੀ ਚਾਹੇ ਜੀ ਆਈ ਸੀ ਵਾਪਸ ਆ ਜਾਂਦਾ, ਬਟ ਕਿਤੇ ਨਾ ਕਿਤੇ ਪ੍ਰੋਬਲਮ ਹੈਗੀ ਆ ਬਜਟ ਨੂੰ ਲੈ ਕੇ। ਪੱਚੀ ਤੋਂ ਛੱਬੀ ਲੱਖ ਰੁਪਇਆ ਬਜਟ ਹੋ ਜਾਂਦਾ। ਉਸ ਤੋਂ ਬਾਅਦ ਫਿਰ ਉੱਥੇ ਜਾ ਕੇ ਬੱਚੇ ਨੂੰ ਕੰਮ ਨਹੀਂ ਮਿਲਦਾ, ਥੋੜੀ ਰਹਿਣ ਦੀ ਵੀ ਦਿੱਕਤ ਆਈ ਬੱਚੇ ਨੂੰ ਉੱਥੇ, ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਸੀ ਕਿ ਵੈਦਰ ਦੀ ਵੀ ਦਿੱਕਤ ਆ ਰਹੀ ਹੈ ਬੱਚਿਆਂ ਨੂੰ। ਬਟ ਕੈਨੇਡਾ ਦੇ ਵਿੱਚ ਵੀ ਜੇ ਬੱਚੇ ਜਾਣਾ ਚਾਹੁੰਦੇ ਆ ਨਾ, ਤਾਂ ਉਹਨਾਂ ਲਈ ਬਹੁਤ ਵਧੀਆ ਆਪਸ਼ਨ ਹੈਗੀਆਂ ਜਿਹੜੇ ਏਰੀਏ ਅਨਡਿਵੈਲਪ ਹੈਗੇ ਕੈਨੇਡਾ ਦੇ।
ਹੂੰ
ਬੱਚਾ ਸਿਰਫ ਜਾ ਰਿਹਾ ਸੀ ਟੋਰਾਂਟੋ, ਬਰੈਂਪਟਨ, ਮਿਸੀਸਾਗਾ, ਜਿਹੜਾ ਓਨਟਾਰੀਓ ਦਾ ਏਰੀਆ ਹੈਗਾ, ਜਾਂ ਜਾ ਰਿਹਾ ਸੀਗਾ ਬੀ ਸੀ ਦੇ ਵਿੱਚ ਸਰੀ, ਵੈਨਕੂਵਰ, ਉੱਥੇ ਬਿਲਕੁਲ ਦਿੱਕਤ ਹੈਗੀ ਆ ਬੱਚੇ ਨੂੰ।
ਹੂੰ
ਬਟ ਬਹੁਤ ਸਾਰੇ ਕੈਨੇਡਾ ਦੇ ਇਸ ਤਰ੍ਹਾਂ ਦੇ ਸ਼ਹਿਰ ਹੈਗੇ ਆ ਜਿੱਥੇ ਪੀ ਆਰ ਲੈਣੀ ਵੀ ਸੌਖੀ ਹੈਗੀ ਆ ਔਰ ਬਹੁਤ ਸਾਰੇ ਉੱਥੇ ਇਨਕਮ ਦੇ ਸੋਰਸਿਸ ਹੈਗੇ ਆ। ਬਿਲਕੁਲ ਉੱਥੇ ਜ਼ਰੂਰ ਦਿੱਕਤ ਹੈਗੀ ਕਿ ਤੁਹਾਡਾ ਕੋਈ ਰਿਲੇਟਿਵ ਨਹੀਂ ਹੋਊਗਾ, ਬਟ ਜੇ ਤੁਸੀਂ ਪੜ੍ਹਨ ਲਈ ਬੱਚੇ ਨੂੰ ਭੇਜ ਰਹੇ ਆ ਤਾਂ ਉਹ ਬਹੁਤ ਵਧੀਆ ਆਪਸ਼ਨ ਹੈਗੀਆਂ ਬੱਚਿਆਂ ਲਈ ਜੇ ਕੈਨੇਡਾ ਜਾਣਾ ਚਾਹੁੰਦੇ ਆ।
ਹੂੰ
ਬਟ ਕੈਨੇਡਾ ਤੋਂ ਇਲਾਵਾ ਵੀ ਬਹੁਤ ਆਪਸ਼ਨ ਹੈਗੀਆਂ ਜਿੱਥੇ ਬੱਚੇ ਜਾ ਕੇ ਬਹੁਤ ਸੋਹਣਾ ਸਰਵਾਈਵ ਕਰ ਸਕਦੇ ਆ।
ਹੂੰ ਦੋ ਹਜ਼ਾਰ ਪੱਚੀ ਜੋ ਬੱਚੇ ਪਾਸ ਆਊਟ ਕਰ ਰਹੇ ਆ ਹੁਣ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੇ ਦੋ ਹਜ਼ਾਰ ਪੱਚੀ ਪਾਸ ਆਊਟ ਬੱਚੇ ਹੁਣ ਐਗਜ਼ਾਮ ਦੇ ਰਹੇ ਆ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈਗੀ ਕਿ ਹੁਣ ਤੱਕ ਵੀ ਅਸੀਂ ਇਹ ਬੱਚਿਆਂ ਨੂੰ ਕਹਿੰਦੇ ਰਹੇ ਆ ਕਿ ਤੁਸੀਂ ਆਪਣੀ ਪਰਸੈਂਟੇਜ ਤੇ ਧਿਆਨ ਦਿਓ। ਪਰਸੈਂਟੇਜ ਜਿੰਨੀ ਚੰਗੀ ਹੋਊਗੀ, ਤੁਹਾਡਾ ਜਿਹੜਾ ਬੇਸ ਹੈਗਾ ਫੋਰਨ ਜਾਣ ਦਾ, ਉਹ ਸਟਰੋਂਗ ਹੋਊਗਾ।
ਹੂੰ
ਉਸ ਤੋਂ ਬਾਅਦ ਜਿਹੜੀ ਹੈਗੀ ਆ ਤੁਹਾਡੇ ਆਈਲੈਟਸ ਪੀਟੀਈ ਦੇ ਸਕੋਰ, ਉਹ ਸੀਬੀਐਸਈ ਬੋਰਡ ਬੱਚੇ ਨੂੰ ਕੋਈ ਦਿੱਕਤ ਨਹੀਂ ਹੈਗੀ। ਉਹ ਆਲਮੋਸਟ ਅਸੀਂ ਪਿਛਲੇ ਸਾਲ ਵੀ ਬਹੁਤ ਬੱਚਿਆਂ ਨੂੰ ਵੀਹ ਡੇਜ਼ ਚੈਲੰਜ ਦੇ ਕੇ ਉਹਨਾਂ ਦੇ ਸਕੋਰ ਜਿਹੜੇ ਆ ਉਹਨਾਂ ਨੂੰ ਲੈ ਕੇ ਦੇ ਦਿੱਤੇ ਸੀ, ਹਨਾ।
ਹੂੰ ਹੂੰ
ਉਸ ਤੋਂ ਬਾਅਦ ਸਭ ਤੋਂ ਵੱਡੀ ਅਪੀਲ ਹੈਗੀ ਆ ਪੇਰੈਂਟਸ ਨੂੰ, ਸਭ ਤੋਂ ਜ਼ਿਆਦਾ ਬੱਚੇ ਜਾਣਾ ਚਾਹੁੰਦੇ ਆ ਇਸ ਟਾਈਮ ਆਸਟ੍ਰੇਲੀਆ।
ਹੂੰ
ਆਸਟ੍ਰੇਲੀਆ ਦੇ ਲਈ ਕਿਤੇ ਨਾ ਕਿਤੇ ਫੈਮਿਲੀ ਦੀ ਜਿਹੜੀ ਇਨਕਮ ਆ ਨਾ, ਉਹ ਅਲਾਉ ਨਹੀਂ ਕਰਦੀ ਹੁੰਦੀ ਔਰ ਆਸਟ੍ਰੇਲੀਆ ਦੇ ਲਈ ਬਹੁਤ ਸਾਰੇ ਫਾਈਨੈਂਸ਼ੀਅਲ ਡਾਕੂਮੈਂਟ ਜਿਹੜੇ ਹੁੰਦੇ ਆ, ਉਹ ਬੱਚਿਆਂ ਕੋਲੇ ਨਹੀਂ ਹੁੰਦੇ ਕਿਸੇ ਵੇਲੇ।
ਹੂੰ ਹੂੰ ਹੂੰ
ਬਟ ਜੇ ਤੁਹਾਡਾ ਬੱਚਾ ਇਸ ਟਾਈਮ ਐਗਜ਼ਾਮ ਦੇ ਰਿਹਾ, ਪੇਰੈਂਟਸ ਇੱਕ ਵਾਰੀ ਦਸ ਪੰਦਰਾਂ ਵੀਹ ਮਿੰਟ ਟਾਈਮ ਕੱਢਣ, ਕਿਸੇ ਵੀ ਚੰਗੇ ਐਜੂਕੇਸ਼ਨ ਕੰਸਲਟੈਂਟ ਕੋਲੇ ਚਲੇ ਜਾਣ, ਚਾਹੇ ਸਾਡੇ ਕੋਲੇ ਆਉਣ, ਹੋਰ ਵੀ ਮਾਰਕੀਟ ਦੇ ਵਿੱਚ ਬਹੁਤ ਚੰਗਾ ਕੰਮ ਕਰਨ ਵਾਲੇ ਲੋਕ ਹੈਗੇ ਆ, ਉਹਨਾਂ ਨਾਲ ਸਲਾਹ ਕਰਨ, ਬੈਠ ਕੇ ਆਪਦੇ ਇਨਕਮ ਦੇ ਡਾਕੂਮੈਂਟ ਕੰਪਲੀਟ ਕਰਨ, ਜਿਨ੍ਹਾਂ ਦੇ ਵਿੱਚ I T R ਆ, ਪ੍ਰਾਪਰਟੀ ਵੈਲਿਊਏਸ਼ਨ, ਸੀ ਏ ਰਿਪੋਰਟ ਜਾਂ ਕਿਸੇ ਬਿਜ਼ਨਸ ਦੀ ਰਜਿਸਟ੍ਰੇਸ਼ਨ ਹੈਗੀ ਆ, ਜੇ ਐਗਰੀਕਲਚਰ ਆ ਤਾਂ ਜੇ ਫਾਰਮ ਨਾਲ ਰਿਲੇਟਡ ਇਨਫੋਰਮੇਸ਼ਨ ਲੈਣ, ਤਹਿਸੀਲਦਾਰ ਦੇ ਇਨਕਮ ਇਨਕਮ ਸਰਟੀਫਿਕੇਟ ਨਾਲ ਰਿਲੇਟਡ ਇਨਫੋਰਮੇਸ਼ਨ ਲੈਣ। ਔਰ ਇਹ ਸਾਰੀ ਜੇ ਇਨਫੋਰਮੇਸ਼ਨ ਤੁਹਾਡੇ ਕੋਲੇ ਹੋਊਗੀ ਔਰ ਡਾਕੂਮੈਂਟ ਰੈਡੀ ਹੋਣਗੇ, ਜਦੋਂ ਹੀ ਤੁਹਾਡੇ ਬੱਚੇ ਦੇ ਸਰਟੀਫਿਕੇਟ ਹੱਥ 'ਚ ਆਉਣਗੇ ਤਾਂ ਤੁਸੀਂ ਆਸਟ੍ਰੇਲੀਆ ਆਪਣੇ ਬੱਚੇ ਨੂੰ ਬਹੁਤ ਈਜ਼ੀ ਤਰੀਕੇ ਨਾਲ ਭੇਜ ਸਕਦੇ ਹੋ। ਇਹੀ ਡਾਕੂਮੈਂਟ ਦੀ ਰਿਕੁਆਇਰਮੈਂਟ ਅੱਜ ਕੱਲ੍ਹ ਨਿਊਜ਼ੀਲੈਂਡ ਮੰਗ ਰਿਹਾ, ਇਹੀ ਸਾਰੇ ਡਾਕੂਮੈਂਟ ਦੀ ਰਿਕੁਆਇਰਮੈਂਟ ਅੱਜ ਕੱਲ੍ਹ ਯੂ ਐਸ ਏ ਮੰਗ ਰਿਹਾ। ਇਹ ਸਾਰੀਆਂ ਜਿਹੜੀਆਂ ਬਹੁਤ ਸੋਹਣੀਆਂ ਕੰਟਰੀਆਂ ਹੈਗੀਆਂ, ਉਹਨਾਂ 'ਚ ਭੇਜਣ ਲਈ ਤੁਹਾਡੇ ਡਾਕੂਮੈਂਟ ਹੋਣੇ ਬਹੁਤ ਜ਼ਰੂਰੀ ਆ। ਇਹ ਡਾਕੂਮੈਂਟ ਕਿਸੇ ਵੀ ਚੰਗੇ ਕੰਸਲਟੈਂਟ ਕੋਲੇ ਜਾ ਕੇ ਦਸ ਮਿੰਟ ਟਾਈਮ ਕੱਢ ਕੇ ਇਹ ਸਾਰੇ ਡਾਕੂਮੈਂਟ ਦੀ ਲਿਸਟ ਲਓ ਔਰ ਇੱਕ ਇੱਕ ਕਰਕੇ ਆਪਣਾ ਡਾਕੂਮੈਂਟ ਰੈਡੀ ਕਰੋ, ਨਾ ਕਿ ਜਦੋਂ ਤੁਹਾਡੇ ਬੱਚੇ ਦੇ ਸਰਟੀਫਿਕੇਟ ਹੱਥ 'ਚ ਆਉਣ ਤੁਸੀਂ ਮਾਰਕੀਟ 'ਚ ਜਾਓ ਔਰ ਮਾਰਕੀਟ 'ਚ ਜਾਣ ਤੋਂ ਬਾਅਦ ਤੁਹਾਡੇ ਤੁਹਾਡੇ ਤੋਂ ਡਾਕੂਮੈਂਟ ਨਾਲ ਰਿਲੇਟਡ ਹੀ ਪੈਸੇ ਮੰਗੇ ਜਾਣ। ਕਈ ਵਾਰੀ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਇਆ ਅਸੀਂ ਉਹ ਡਾਕੂਮੈਂਟ ਤੇ ਲਾ ਦਿੰਦੇ ਆ, ਜਿਹੜੇ ਡਾਕੂਮੈਂਟ ਜੇ ਤੁਸੀਂ ਅੱਜ ਕਿਸੇ ਚੰਗੇ ਬੰਦੇ ਕੋਲੇ ਜਾਓਗੇ ਤਾਂ ਆਲਮੋਸਟ ਪੰਜ ਤੋਂ ਦਸ ਹਜ਼ਾਰ 'ਚ ਰੈਡੀ ਹੋ ਜਾਂਦੇ ਆ।
ਭੁੱਲਰ ਸਾਹਿਬ, ਜੇ ਬੱਚੇ ਜੇ ਵੀਡੀਓ ਦੇਖ ਰਹੇ ਆ ਇਹ, ਤੁਹਾਨੂੰ ਮਿਲਣਾ ਹੋਵੇ ਕਿੱਥੇ ਮਿਲਿਆ ਜਾ ਸਕਦਾ ਈਜ਼ੀਲੀ?
ਮੈਂ faridkot visa wave study services almost ਹਫਤੇ ਦੇ ਵਿੱਚ ਚਾਰ ਦਿਨ ਹੁੰਨਾ ਇੱਥੇ, ਔਰ ਜੇ ਕੋਈ ਬੱਚਾ ਸਾਡੇ ਏਰੀਆ ਤੋਂ ਨਹੀਂ ਹੈਗਾ ਤਾਂ ਤਿੰਨ ਤੋਂ ਚਾਰ ਦਿਨ ਮੈਂ ਮੋਹਾਲੀ ਆਫਿਸ ਹੁੰਨਾ।
ਹੂੰ ਹੂੰ
ਔਰ ਬੱਚੇ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਡੇ ਅਲੱਗ-ਅਲੱਗ ਨੰਬਰ ਦਿੱਤੇ ਹੋਏ ਆ, ਨੰਬਰ ਤੇ ਕਾਲ ਕਰਕੇ ਪੇਰੈਂਟਸ ਬਿਜ਼ੀ ਟਾਈਮ ਦੇ ਵਿੱਚੋਂ ਇਹ ਦਸ ਮਿੰਟ ਕੱਢ ਕੇ ਜੇ ਸਾਡੇ ਕੋਲੇ ਆਉਣਗੇ, ਅਸੀਂ ਜ਼ਰੂਰੀ ਇਹ ਨਹੀਂ ਕਵਾਂਗੇ ਕਿ ਤੁਸੀਂ ਵੀਜ਼ਾ ਵੀ ਸਾਡੇ ਤੋਂ ਅਪਲਾਈ ਕਰ ਲਓ।
ਹੂੰ ਹੂੰ
ਤੁਸੀਂ ਵੀਜ਼ਾ ਜਿੱਥੋਂ ਮਰਜ਼ੀ ਅਪਲਾਈ ਕਰ ਸਕਦੇ ਹੋ, ਬਹੁਤ ਚੰਗੇ ਲੋਕ ਵੀਜ਼ਾ ਅਪਲਾਈ ਕਰਨ ਵਾਲੇ ਹੈਗੇ ਆ। ਔਰ ਤੁਸੀਂ ਸਿਰਫ ਇਹ ਇਨਫੋਰਮੇਸ਼ਨ ਲੈ ਲਓ ਕਿ ਤੁਹਾਡੇ ਬੱਚੇ ਦਾ ਫਿਊਚਰ ਕਿੱਦਾਂ ਬਣੂਗਾ ਔਰ ਕਿਹੜੇ ਡਾਕੂਮੈਂਟ ਜ਼ਰੂਰੀ ਹੈਗੇ ਆ।
ਹੂੰ, ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ।